ਨਕੋਦਰ ਤੇ ਗੁੱਗਾ ਯਾਰ ਵੀਰ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਨਕੋਦਰ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆਪ ਲੀਡਰ ਜਿਹੜੇ ਮਨੀ ਮਹਿੰਦਰੂ ਜੀ, ਉਹਨਾਂ ਵੱਲੋਂ ਲੰਗਰ ਤੇ ਠੰਡੇ ਦਾ ਇੰਤਜ਼ਾਮ ਕੀਤਾ ਗਿਆ ਵਾ। ਸੰਗਤਾਂ ਲੰਗਰ ਛਕ ਰਹੀਆਂ, ਕੁਝ ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ। ਜੈ ਗੁੱਗਾ ਯਾਰ ਵੀਰ।
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਜੀ 18ਵਾਂ ਲੰਗਰ ਬੜੇ ਸ਼ਰਧਾ ਦੇ ਨਾਲ ਲਾਇਆ ਜਾ ਰਿਹਾ ਤੇ ਟਿੱਕੀ ਦਾ, ਕੁਲਚੇ ਛੋਲੇ ਔਰ ਲੱਸੀ, ਕੋਲਡ ਡਰਿੰਕ, ਜੂਸ ਤੇ ਬੜੀ ਕਿਰਪਾ ਬਾਬਾ ਜੀ ਦੀ। ਅੱਗੇ ਕੜੀ ਚਾਵਲ ਦਾ ਲਾਣੇ, ਅੱਗੇ ਨੂੰ ਕੁਝ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਇਹੀ ਕਹਿੰਦੇ ਕਿ ਬਾਬਾ ਜੀ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣ ਔਰ ਇੰਦਾ ਹੀ ਸਾਰਿਆਂ ਤੇ ਆਪਣੀ ਮਿਹਰ ਭਰਿਆ ਹੱਥ ਬਣਾਈ ਰੱਖਣ। ਜੈ ਗੁੱਗਾ ਯਾਰ ਪੀਰ ਜੀ।
ਮਨੀ ਮਹਿੰਦਰੂ ਵੱਲੋਂ ਗੁੱਗਾ ਯਾਰ ਵੀਰ ਮੇਲੇ ਤੇ ਲੰਗਰ ਲਗਾਇਆ ਗਿਆ ਜੀ, ਕਿਸ ਤਰ੍ਹਾਂ ਦਾ?
ਬਿਲਕੁਲ ਜੀ, ਮਨੂ ਮਹਿੰਦਰੂ ਜੀ ਤੇ ਇਹਨਾਂ ਦਾ ਪਰਿਵਾਰ ਬਹੁਤ ਪਹਿਲਾਂ ਤੋਂ ਗੁੱਗਾ ਜ਼ਾਹਰ ਪੀਰ ਸਾਈਂ ਦੇ ਬਹੁਤ ਇਹ ਸ਼ਰਧਾਲੂ ਨੇ ਔਰ ਪਿਛਲੇ 18 ਸਾਲ ਤੋਂ ਲਗਾਤਾਰ ਇਹ ਲੰਗਰ ਲਗਾ ਰਹੇ। ਅੱਜ 18ਵਾਂ ਲੰਗਰ ਹੈ ਇਹਨਾਂ ਦਾ ਔਰ ਜਿਹੜਾ ਇਹ ਗੁੱਗਾ ਜ਼ਾਹਰ ਪੀਰ ਜੀ ਨੂੰ ਸਮਰਪਿਤ ਹੋ ਕੇ ਲਾਉਂਦੇ ਨੇ ਔਰ ਅਸੀਂ ਦੁਆ ਕਰਦੇ ਹਾਂ, ਫਰਿਆਦ ਕਰਦੇ ਹਾਂ ਗੁੱਗਾ ਜ਼ਾਹਰ ਪੀਰ ਜੀ ਅੱਗੇ ਕਿ ਇਦਾਂ ਹੀ ਇਹਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਪਰਿਵਾਰ ਦੇ ਵਿੱਚ ਪਿਆਰ, ਇਤਫਾਕ, ਕਾਰੋਬਾਰ 'ਚ ਚੜ੍ਹਦੀ ਕਲਾ, ਬੁਲੰਦੀ, ਬਰਕਤ ਜਿਹੜੀ ਆ ਉਹ ਆਪਣੀ ਬਣਾ ਕੇ ਰੱਖਣ, ਹਮੇਸ਼ਾ ਪਰਿਵਾਰ ਦੇ ਵਿੱਚ ਠੰਡ ਵਰਤਾਉਣ।
ਮਨੀ ਮਹਿੰਦਰੂ ਦੇ ਨਾਲ ਸਾਰਾ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਇੱਥੇ ਮੌਜੂਦ ਆ ਜੀ। ਪ੍ਰਦੀਪ ਸ਼ੇਰਪੁਰ ਜੀ ਅੱਜ ਜਿੱਥੇ ਤੱਕ ਮੇਰੀ ਨਜ਼ਰ ਪੈ ਰਹੀ ਆ।
ਬਿਲਕੁਲ, ਸਾਡਾ ਬੱਚਾ ਆ, ਸਾਥੀ ਆ ਸਾਡਾ, ਔਰ ਅਸੀਂ ਸਾਰੇ ਜਣੇ ਇਹਨਾਂ ਦੀ ਖੁਸ਼ੀ ਦੇ ਵਿੱਚ ਸ਼ਿਰਕਤ ਕਰਨ ਆਏ ਆ, ਨਾਲ ਮਦਦ ਵੀ ਕਰਵਾਉਣ ਆਏ ਆ।
ਬਿਲਕੁਲ ਜੀ, ਲੰਗਰ ਵਰਤਾ ਰਹੇ ਹੋ ਨਾਲ ਨਾਲ।
ਹਾਂਜੀ, ਹਾਂਜੀ, ਹਾਂਜੀ।
ਅੱਜ ਸਾਡੇ ਵੀਰ ਮਣੀ ਮਹਿੰਦਰੂ ਵੱਲੋਂ ਜਿਹੜਾ ਸਾਲਾਨਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਜ਼ਾਹਰ ਪੀਰ ਜੀ ਦੇ ਮੇਲੇ ਤੇ ਲੰਗਰ ਲਗਾਇਆ ਗਿਆ ਵਾ। ਇਸ ਵਾਰ ਜਿਹੜਾ ਲੰਗਰ ਆ, ਇਹ ਕੁਲਚੇ, ਛੋਲੇ, ਟਿੱਕੀਆਂ, ਕੋਲਡ ਡਰਿੰਕਸ ਤੇ ਲੱਸੀ ਵਗੈਰਾ ਦਾ ਲਾਇਆ ਗਿਆ ਵਾ। ਇਹ ਵੀਰ ਦੀ ਸ਼ਰਧਾ ਨੂੰ ਦੇਖਦੇ ਹੋਏ ਪਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਵੀਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਇਸੇ ਤਰ੍ਹਾਂ ਇਹ ਜਿਹੜਾ ਸੇਵਾ ਕਰਦਾ ਵਾ ਨਕੋਦਰ ਵਾਸੀਆਂ ਦੀ, ਸੰਗਤਾਂ ਦੀ, ਇਸੇ ਤਰ੍ਹਾਂ ਹੀ ਕਰਦਾ ਰਹੇ।
ਅੱਜ ਬਾਬਾ ਗੁੱਗਾ ਜ਼ਾਹਰ ਪੀਰ ਜੀ ਦੇ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ। ਅੱਜ ਸਾਡਾ ਛੋਟਾ ਵੀਰ ਮਨੀ, ਜਿਹਨੇ ਹਰ ਸਾਲ ਦੀ ਤਰ੍ਹਾਂ ਲੰਗਰ ਲਾਇਆ ਵਾ, ਕੋਈ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਹੁਤ ਵਧੀਆ ਆ। ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਬਖਸ਼ੇ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਢਿੰਗਰਾ ਸਾਹਿਬ, ਜਿਹੜਾ ਤੁਸੀਂ ਅੱਜ ਕਵਰੇਜ ਕਰਨ ਲਈ ਇੱਥੇ ਪਹੁੰਚੇ ਹੋ। ਜੈਕਾਰਾ ਬਾਬਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਬੜੀ ਖੁਸ਼ੀ ਦਾ ਮੌਕਾ ਹੈ ਜੀ ਕਿ ਗੁੱਗਾ ਨੌਮੀ ਦੇ ਮੌਕੇ ਤੇ ਸ਼੍ਰੀ ਮਨੀ ਮਹਿੰਦਰੂ ਜੀ, ਯੂਥ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ, ਜਿਹੜੇ ਕਿ ਪਿਛਲੇ 18 ਸਾਲਾਂ ਤੋਂ ਬਾਬਾ ਗੁੱਗਾ ਯਾਰ ਪੀਰ ਜੀ ਦੇ ਮੇਲੇ ਤੇ ਲੰਗਰ ਲਗਾਉਂਦੇ ਆ ਰਹੇ ਆ। ਇਹ ਲੰਗਰ ਦੀ ਸ਼ੁਰੂਆਤ ਮੈਨੂੰ ਯਾਦ ਆ, ਪਿਛਲੇ 18 ਸਾਲਾਂ ਤੋਂ ਅਸੀਂ ਨਾਲ ਜੁੜੇ ਹੋਏ ਆ ਕਿ ਪਹਿਲਾਂ ਕੜੀ ਚਾਵਲ ਤੋਂ ਕੀਤੀ ਸੀ ਔਰ ਹੌਲੀ ਹੌਲੀ ਵਧਦੇ ਵਧਦੇ ਅੱਜ ਤੁਸੀਂ ਦੇਖ ਰਹੇ ਆ ਕਿ ਅਲੱਗ-ਅਲੱਗ ਪ੍ਰਕਾਰ ਦੇ ਇੱਥੇ ਸਨੈਕਸ ਚੱਲਦੇ ਆ, ਟਿੱਕੀ, ਕੁਲਚੇ, ਕੋਲਡ ਡਰਿੰਕਸ, ਲੱਸੀ, ਜੂਸ, ਮਤਲਬ ਕੋਈ ਕਮੀ ਨਹੀਂ। ਪਰਮਾਤਮਾ ਦੀ ਬੜੀ ਕਿਰਪਾ ਇਸ ਪਰਿਵਾਰ ਤੇ ਔਰ ਇਦਾਂ ਹੀ ਕਿਰਪਾ ਬਣੀ ਰਵੇ। ਮੈਂ ਇਹੀ ਪ੍ਰਾਰਥਨਾ ਕਰਦਾ ਬਾਬਾ ਗੁੱਗਾ ਯਾਰ ਪੀਰ ਜੀ ਅੱਗੇ ਕਿ ਉਹ ਆਪਣੇ ਭਗਤਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖਣ। ਜੈਕਾਰਾ ਬਾਬਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਅੱਜ ਗੁੱਗਾ ਜ਼ਾਹਰ ਪੀਰ ਜੀ ਦੇ ਮੇਲੇ ਤੇ ਮਨੀ ਮਹਿੰਦਰੂ ਜੀ ਨੇ ਇੱਕ ਬੜਾ ਵਿਸ਼ਾਲ ਲੰਗਰ ਲਗਾਇਆ ਹੋਇਆ ਹੈ ਤੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਅੱਜ ਦੇ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਜੈ ਮਾਤਾ ਦੀ, ਜੈ ਸ਼੍ਰੀ ਰਾਮ। ਗੁੱਗਾ ਜ਼ਾਹਰ ਪੀਰ ਦੇ ਸਾਲਾਨਾ ਮੇਲੇ ਦੀ ਸਾਰੀਆਂ ਸੰਗਤਾਂ ਨੂੰ, ਸਾਰੇ ਨਕੋਦਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜਿਵੇਂ ਕਿ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀ ਮਹਿੰਦਰੂ ਜੀ, ਉਹਨਾਂ ਵੱਲੋਂ ਇੱਕ ਸੇਵਾ ਦਾ ਲੰਗਰ ਲਗਾਇਆ ਗਿਆ, ਜਿਵੇਂ ਕੋਲਡ ਡਰਿੰਕ, ਭਟੂਰੇ, ਲੱਸੀ, ਜੂਸ, ਟਿੱਕੀ ਔਰ ਵੀ ਇਹਨਾਂ ਨੇ ਬਹੁਤ ਕੁਝ ਚਲਾਇਆ ਆ। ਅਸੀਂ ਆਸ ਪਰਮਾਤਮਾ ਤੋਂ ਰੱਖਦੇ ਹਾਂ ਕਿ ਮਨੀ ਮਹਿੰਦਰੂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜੈ ਸ਼੍ਰੀ ਰਾਮ।
ਬੋਲੋ ਜੀ।
ਸਭ ਤੋਂ ਪਹਿਲੇ ਗੁੱਗਾ ਜਾਹਰ ਪੀਰ ਜੀ ਦਾ ਮੇਲੇ ਦਾ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਜੀ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਮਨੀ ਮਹਿੰਦਰੂ ਯੂਥ ਆਗੂ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਇਹਨਾਂ ਨੇ ਵਿਸ਼ਾਲ ਲੰਗਰ ਲਾਇਆ ਇੱਥੇ ਜੀ। ਹਰੇਕ ਤਰ੍ਹਾਂ ਕੀ ਜੂਸ, ਕੋਲਡ ਡਰਿੰਕ, ਕੁਲਚੇ, ਟਿੱਕੀ, ਕਈ ਕੁਝ ਲੰਗਰ ਲਾਇਆ ਹੈ ਜੀ। ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ, ਬਹੁਤ ਬਹੁਤ thank you ਕਰਨਾ ਔਰ ਨਗਰ ਨਿਵਾਸੀਆਂ ਨੂੰ ਸਾਰੇ ਆ ਕੇ ਇੱਥੇ ਲੰਗਰ ਚਖਣ ਤੇ ਇਹਨਾਂ ਨੂੰ ਵਧਾਈ ਦੇਵੇ।
ਤਸਵੀਰਾਂ ਤੁਹਾਨੂੰ ਅੱਜ ਅੰਬੇਡਕਰ ਚੌਂਕ ਤੋਂ ਦਿਖਾ ਰਹੇ ਸੀ, ਜਿੱਥੇ ਕਿ ਮਨੀ ਮਹਿੰਦਰੂ ਨੂੰ ਵੱਲੋਂ ਅੱਜ ਗੁੱਗਾ ਯਾਰਵੀਰ ਮੇਲੇ ਦੇ ਸੰਬੰਧ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਲੰਗਰਾਂ ਦੀ ਗੱਲ ਕਰੀਏ, ਭਟੂਰੇ ਛੋਲੇ ਆ, ਲੱਸੀ ਆ, ਕੋਲਡ ਡਰਿੰਕ ਆ, ਟਿੱਕੀ ਆ, ਅਣਗਿਣਤ ਲੰਗਰ ਲਗਾਏ ਗਏ ਨੇ। ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।